ਦਿੱਲੀਏ ਕਿਸਾਨਾਂ ਦੀਏ ਵੈਰਨੇ, ਅਕਲ ਨੂੰ ਥੋੜਾ ਹੱਥ ਮਾਰ ਲਈ। ਦਿੱਲੀਏ ਕਿਸਾਨਾਂ ਦੀਏ ਵੈਰਨੇ, ਅਕਲ ਨੂੰ ਥੋੜਾ ਹੱਥ ਮਾਰ ਲਈ।
ਕਿਸਾਨਾਂ ਦੀਏ ਵੈਰਨੇ, ਅਕਲ ਨੂੰ ਥੋੜਾ ਹੱਥ ਮਾਰ ਲਈ। ਦਿੱਲੀਏ ਕਿਸਾਨਾਂ ਦੀਏ ਵੈਰਨੇ, ਅਕਲ ਨੂੰ ਥੋੜਾ ਹੱਥ ਮਾਰ ਲਈ। ਦਿੱਲੀਏ ਕਿਸਾਨਾਂ ਦੀਏ ਵੈਰਨੇ, ਅਕਲ ਨੂੰ ਥੋੜਾ ਹੱਥ ਮਾਰ ਲਈ। ਦਿੱਲੀਏ ਕਿਸਾਨਾਂ ਦੀਏ ਵੈਰਨੇ, ਅਕਲ ਨੂੰ ਥੋੜਾ ਹੱਥ ਮਾਰ ਲਈ।
ਦਿੱਲੀਏ ਕਿਸਾਨਾਂ ਦੀਏ ਵੈਰਨੇ, ਦਿੱਲੀਏ ਕਿਸਾਨਾਂ ਦੀਏ ਵੈਰਨੇ,
ਦਿੱਲੀਏ ਕਿਸਾਨਾਂ ਦੀਏ ਵੈਰਨੇ,
ਦਿੱਲੀਏ ਕਿਸਾਨਾਂ ਦੀਏ ਵੈਰਨੇ,
ਦਿੱਲੀਏ ਕਿਸਾਨਾਂ ਦੀਏ ਵੈਰਨੇ,
ਦਿੱਲੀਏ ਕਿਸਾਨਾਂ ਦੀਏ ਵੈਰਨੇ, ਅਕਲ ਨੂੰ ਥੋੜਾ ਹੱਥ ਮਾਰ ਲਈ। ਦਿੱਲੀਏ ਕਿਸਾਨਾਂ ਦੀਏ ਵੈਰਨੇ, ਅਕਲ ਨੂੰ ਥੋੜਾ ਹੱਥ ਮਾਰ ਲਈ।
ਕਿਸਾਨਾਂ ਦੀਏ ਵੈਰਨੇ, ਅਕਲ ਨੂੰ ਥੋੜਾ ਹੱਥ ਮਾਰ ਲਈ। ਦਿੱਲੀਏ ਕਿਸਾਨਾਂ ਦੀਏ ਵੈਰਨੇ, ਅਕਲ ਨੂੰ ਥੋੜਾ ਹੱਥ ਮਾਰ ਲਈ। ਦਿੱਲੀਏ ਕਿਸਾਨਾਂ ਦੀਏ ਵੈਰਨੇ, ਅਕਲ ਨੂੰ ਥੋੜਾ ਹੱਥ ਮਾਰ ਲਈ। ਦਿੱਲੀਏ ਕਿਸਾਨਾਂ ਦੀਏ ਵੈਰਨੇ, ਅਕਲ ਨੂੰ ਥੋੜਾ ਹੱਥ ਮਾਰ ਲਈ।
ਤੁਸੀਂ ਸਾਰੇ ਜਾਣਦੇ ਹੋ, ਦਿੱਲੀ ਦੇ ਵਿੱਚ ਕਿਸਾਨ ਮਜ਼ਦੂਰ ਏਕਤਾ ਮੋਰਚਾ ਲੱਗਿਆ ਹੋਇਆ ਹੈ। ਸਾਡੀ ਹੋਂਦ ਖਤਮ ਹੋ ਰਹੀ ਆ, ਖਤਰੇ ਵਿੱਚ ਆ। ਸਾਡੇ ਭਰਾ, ਸਾਡੇ ਬਜ਼ੁਰਗ, ਸਾਡੇ ਬੱਚੇ ਅੱਜ ਸੜਕਾਂ ਤੇ ਸੌਂ ਰਹੇ। ਕਿਉਂ? ਪਤਾ ਹੈ ਜੇ ਅੱਜ ਨਾ ਬੋਲੇ, ਜੇ ਅੱਜ ਉਪਰਾਲਾ ਨਾ ਕੀਤਾ ਤੇ ਸਾਰਾ ਕੁਝ ਖਤਮ ਹੋ ਜਾਣਾ, ਮੁੱਕ ਜਾਏਗਾ ਸਾਰਾ ਕੁਝ। ਕਿਉਂਕਿ ਚਾਹ ਵੇਚਣ ਵਾਲੇ ਲੋਕ ਅੱਜ ਦੇਸ਼ ਚਲਾ ਰਹੇ ਆ, ਉਹਨਾਂ ਨੂੰ ਨਹੀਂ ਪਤਾ ਕਿ ਗਰੀਬ ਦਾ ਚੁੱਲ੍ਹਾ ਕਿਵੇਂ ਮੱਚਦਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹਨਾਂ ਨੂੰ ਨਹੀਂ ਪਤਾ ਕਿ ਕਿਸਾਨ ਦਾ ਦਰਦ ਕੀ ਆ, ਉਹਨਾਂ ਨੂੰ ਨਹੀਂ ਪਤਾ ਕਿ ਮਜ਼ਦੂਰ ਦਾ ਅਸਲੀ ਦਰਦ ਕੀ ਆ। ਉਹ ਕਹਿੰਦੇ ਦੋ ਦੋ ਹਜ਼ਾਰ ਤੁਹਾਡੇ ਅਕਾਊਂਟ 'ਚ ਪਾ ਦਿੱਤੇ, ਆਨੰਦ ਲਓ। ਤੇ ਸੰਗਤ ਜੀ, ਉਹ ਲੋਕਾਂ ਨੂੰ ਨੱਥ ਅੱਜ ਪਾਉਣੀ ਆ ਤੇ ਅਸੀਂ ਕਹਿੰਦੇ ਕੋਈ ਨਾ ਸਮਾਂ ਸੀ, ਉਹ ਨਗਰ ਦੇ ਵਿੱਚ ਨਾ ਇੱਕ ਬੰਦਾ ਆਇਆ, ਗੱਲ ਸਮਝ ਲਿਓ, ਫਿਰ ਆਪਾਂ ਸਮਾਪਤੀ ਵੱਲ ਜਾਣਾ। ਮੈਂ ਬੇਨਤੀ ਤਾਂ ਕਰਨ ਲੱਗਿਆ ਕਿਉਂਕਿ ਸਮਾਂ ਚੱਲ ਰਿਹਾ, ਸਮਾਂ ਅੱਜ ਇਹ ਗੱਲ ਕਰਨ ਦਾ। ਕਹਿੰਦੇ ਇੱਕ ਬੰਦਾ ਨਾ ਰੋਜ਼ ਆਪਣੇ ਪਿੰਡ ਦੇ ਲੋਕਾਂ ਨੂੰ ਕਿਹਾ ਕਰੇ, ਭਾਈ ਜਾਗਰਤ ਹੋ ਜਾਓ, ਸਾਡੀ ਲੁੱਟ ਹੋ ਰਹੀ ਆ, ਇਕੱਠੇ ਹੋਵੋ, ਸਾਡੀ ਲੁੱਟ ਹੁੰਦੀ ਪਈ ਆ, ਫਲਾਣੀ ਜਗ੍ਹਾ ਭਾਅ ਇੰਨਾ ਹੈ ਤੇ ਆਹ ਬੰਦਾ ਸਾਡੇ ਤੋਂ ਇੰਨੀ ਲੁੱਟ ਕਰ ਰਿਹਾ। ਤੇ ਉਹ ਵੇਲੇ ਲੋਕ ਪਤਾ ਕੀ ਕਹਿੰਦੇ ਹੁੰਦੇ ਸੀ? ਕਹਿੰਦੇ ਤੂੰ ਤੇ ਪਾਗਲ, ਤੂੰ ਤੇ ਝੱਲਾ, ਅਸੀਂ ਤੇ ਉੱਥੇ ਹੀ ਜਾਵਾਂਗੇ। ਹੁਣ ਜਿਹੜੀਆਂ ਕਿਸਾਨ ਜਥੇਬੰਦੀਆਂ ਨਾ ਜਾਂ ਮਜ਼ਦੂਰ ਜਥੇਬੰਦੀਆਂ, ਉਹ ਅੱਜ ਰੌਲਾ ਨਹੀਂ ਪਾਉਣ ਲੱਗੀਆਂ, ਬੜੇ ਲੰਮੇ ਸਮੇਂ ਤੋਂ ਤੇ ਰੌਲਾ ਪਾ ਰਹੀਆਂ ਵੀ ਸਾਡੇ ਨਾਲ ਆਹ ਧੱਕਾ ਹੋ ਰਿਹਾ, ਸਮਝ ਜਾਈਏ, ਆਪਣਾ ਹੱਕ ਲੈ ਲਈਏ। ਤੇ ਅਸੀਂ ਕੀ ਕਹਿੰਦੇ ਸੀ? ਨਹੀਂ ਨਹੀਂ, ਅਸੀਂ ਤੇ ਬੜੇ ਚੰਗੇ ਲੀਡਰ ਚੁਣੇ ਹੋਏ ਆ, ਉਹ ਸਾਡੇ ਨਾਲ ਗਲਤ ਕਰ ਹੀ ਨਹੀਂ ਸਕਦੇ। ਅੱਜ ਸੜਕਾਂ ਤੇ ਬਿਠਾਉਣ ਵਾਲੇ ਲੀਡਰ ਹੀ ਨੇ। ਗੱਜ ਕੇ ਆਖੋ ਸਤਨਾਮ ਅਸਲ 'ਚ ਉਹਨਾਂ ਨੂੰ ਸੜਕਾਂ ਤੇ ਬਹਿਣਾ ਚਾਹੀਦਾ ਸੀ ਸਾਡੇ ਲਈ।
ਸ੍ਰੀ ਵਾਹਿਗੁਰੂ।
ਅੱਜ ਅਸੀਂ ਆਪਣੇ ਹੱਕ ਲੈਣ ਲਈ ਖੁਦ ਬੈਠੇ ਹਾਂ ਤੇ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਇੱਥੇ ਕੋਈ ਕਿਸੇ ਦਾ ਨਹੀਂ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਉਹ ਤੇ ਆਨੰਦ ਲੈਂਦੇ ਪਏ ਆ, ਨਿੱਤ ਮਹਿੰਗੇ ਮਹਿੰਗੇ ਰੈਸਟੋਰੈਂਟਾਂ 'ਚ, ਹੋਟਲਾਂ 'ਚ ਡਿਨਰ ਕਰਦੇ ਆ ਰੋਜ਼, ਤੇ ਅਸੀਂ ਸੜਕਾਂ ਤੇ ਬਹਿ ਕੇ ਰੋਟੀਆਂ ਖਾ ਰਹੇ ਆ। ਮੈਂ ਇਹ ਗੱਲ ਉਹ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਤਲਵੇ ਚੱਟ ਲੋਕ ਆ ਲੀਡਰਾਂ ਦੇ, ਤਲਵੇ ਚੱਟਦੇ ਆ ਨਾ ਜਿਹੜੇ, ਉਹ ਸਾਰਿਆਂ ਤੋਂ ਮਾੜੇ, ਸਾਰਿਆਂ ਤੋਂ ਭੈੜੇ। ਤਲਵੇ ਚੱਟਾਂ ਨੇ ਸਾਨੂੰ ਇੱਥੇ ਤੱਕ ਲੈ ਆਂਦਾ। ਕਿਸੇ ਨੇ ਲਿਖਿਆ, ਜੇ ਉਹ ਯੋਧਾ ਜਿਉਂਦਾ ਹੁੰਦਾ ਅਸੀਂ ਕਿਸੇ ਤੋਂ ਘੱਟ ਨਾ ਹੁੰਦੇ, ਨਾਈ ਦੁਕਾਨਾਂ ਖੋਲ ਨਾ ਬਹਿੰਦੇ, ਕੇਸ ਕਿਸੇ ਦੇ ਕੱਟ ਨਾ ਹੁੰਦੇ, ਧੀ ਗਰੀਬ ਦੀ ਸਹੁਰੀ ਵਸਦੀ, ਘਰ ਕਿਸੇ ਦੇ ਪੱਟ ਨਾ ਹੁੰਦੇ। ਸਿੱਖ ਰਾਜ ਤੇ ਆ ਜਾਣਾ ਸੀ ਜੇ ਆ ਕੌਲੀ ਚੱਟ ਨਾ ਹੁੰਦੇ। ਗੱਜ ਕੇ ਆਖੋ ਸਤਨਾਮ ਖਤਰਾ ਜ਼ਿਆਦਾ ਕੌਲੀ ਚੱਟਾਂ।
ਸ੍ਰੀ ਵਾਹਿਗੁਰੂ।
ਬਾਬਾ ਜੀ ਕਹਿੰਦੇ ਪੇਟ ਵਿੱਚ ਗਈ ਹੋਈ ਗੰਦਗੀ ਸਾਫ਼ ਹੋ ਸਕਦੀ ਆ, ਯਾਦ ਰੱਖਿਓ ਜੇ ਕਿਤੇ ਮੱਤ 'ਚ ਗੰਦਗੀ ਚਲੀ ਗਈ ਨਾ, ਸਾਫ਼ ਨਹੀਂ ਹੋਣੀ। ਅੱਜ ਦੇ ਸਮੇਂ ਦੀ ਉਹ ਸੈਂਟਰ ਗੌਰਮੈਂਟ ਹੈ ਭਾਵੇਂ ਭਾਵੇਂ ਉਹ ਸਟੇਟ ਗੌਰਮੈਂਟਾਂ ਨੇ, ਉਹਨਾਂ ਦੀ ਮੱਤ ਵਿੱਚ ਮੈਲ ਆ ਗਈ, ਕਿਉਂਕਿ ਉਹ ਆਪਣੇ ਆਪ ਨੂੰ ਸਟੇਬਲ ਕਰ ਚੁੱਕੇ ਆ, ਆਪਣੇ ਆਪ 'ਚੋਂ ਠੀਕ ਨੇ, ਬੱਚੇ ਉਹਨਾਂ ਦੇ ਸੈਟਲ ਆ, ਪਰਿਵਾਰ ਉਹਨਾਂ ਦੇ ਸੈਟਲ ਆ। ਗੋਲੀਆਂ ਖਾਣੀਆਂ ਤਾਂ ਅਸੀਂ, ਧਰਨੇ ਲਾਉਣੇ ਤਾਂ ਅਸੀਂ, ਰੋਣਾ ਤਾਂ ਅਸੀਂ ਆਪਣੇ ਹੱਕਾਂ ਲਈ, ਤੇ ਲੀਡਰ ਆਨੰਦ ਲੈਂਦੇ ਪਏ ਆ, ਮੌਜਾਂ ਲੁੱਟਦੇ ਪਏ ਆ। ਸਾਨੂੰ ਜਾਗਣਾ ਪੈਣਾ। ਹਰ ਪਿੰਡ।
ਹਰ ਇੱਕ ਨੂੰ ਜਾਗਣਾ ਪਏਗਾ ਸੰਗਤ ਜੀ। ਇਹ ਇੱਕ ਬੰਦੇ ਦੀ ਲੜਾਈ, ਕਿਸਾਨ ਜਾਂ ਮਜ਼ਦੂਰ ਦੀ ਲੜਾਈ ਨਹੀਂ ਆ, ਇਹ ਉਹ ਹਰ ਬੰਦੇ ਦੀ ਲੜਾਈ ਆ ਜਿਹੜਾ ਰੋਜ਼ ਮੱਖਣ ਨਾਲ ਚੋਪੜ ਕੇ ਰੋਟੀ ਖਾਂਦਾ ਹੈ। ਹਰ ਬੰਦੇ ਦੀ ਲੜਾਈ ਆ ਤੇ ਸਾਨੂੰ ਜਾਗਣਾ ਪਏਗਾ। ਉਪਰਾਲੇ ਕਰਨੇ ਸ਼ੁਰੂ ਕਰ ਦਿਓ, ਨਹੀਂ ਤੇ ਜਿਹੜੇ ਹਿਸਾਬ ਨਾਲ ਸਾਡੀ ਲੁੱਟ ਹੋ ਰਹੀ ਆ, ਬਚਣਾ ਕੱਖ ਵੀ ਨਹੀਂ। ਜਿਹੜੇ ਹਿਸਾਬ ਨਾਲ ਸਾਡੀ ਲੁੱਟ ਹੋ ਰਹੀ ਆ ਨਾ, ਬਚਣਾ ਨਹੀਂ। ਅੱਜ ਜਾਗਣਾ ਪੈਣਾ ਸਾਨੂੰ ਸਾਰਿਆਂ ਨੂੰ। ਯਾਦ ਰੱਖਿਓ, ਇਹ ਮੌਕਾ, ਇਹ ਸਮਾਂ ਆਏਗਾ, ਇਹ ਸਮਾਂ ਆਉਣਾ ਹੈ। ਕਿਹੜਾ? ਕਹਿੰਦੇ ਇੱਕ ਨਾ ਰਾਜ ਦੇ ਵਿੱਚ ਮੀਂਹ ਨਹੀਂ ਸੀ ਪੈ ਰਿਹਾ। ਮੈਂ ਲਾਸਟ ਬੇਨਤੀ ਕਰਕੇ ਸਮਾਪਤੀ ਕਰਾਂ, ਧਿਆਨ ਦਿਓ। ਰਾਜ ਦੇ ਵਿੱਚ ਮੀਂਹ ਨਹੀਂ ਸੀ ਪੈ ਰਿਹਾ ਇੱਕ ਰਾਜ ਤੇ, ਬੜੇ ਯਤਨ ਕੀਤੇ ਗਏ ਮੀਂਹ ਪਵਾਉਣ ਦੇ, ਤੇ ਜਦੋਂ ਕਾਫੀ ਯਤਨ ਹੋਏ ਮੀਂਹ ਨਾ ਪਿਆ, ਤੇ ਇੱਕ ਫਕੀਰ ਕੋਲ ਚਲੇ ਗਏ। ਕਹਿੰਦੇ ਜੀ ਬਾਬਾ ਜੀ ਮੀਂਹ ਪਵਾ ਦਿਓ, ਮੀਂਹ ਪਵਾ ਦਿਓ। ਉਹ ਕਹਿੰਦੇ ਮੀਂਹ ਤੇ ਪੈ ਜਾਏਗਾ, ਮੀਂਹ ਪੈ ਜਾਏਗਾ, ਪਰ ਇੱਕ ਸ਼ਰਤ ਹੈ ਵੀ ਮੀਂਹ ਜਿਹੜਾ ਪੈਣਾ ਹੈ ਨਾ, ਮੀਂਹ ਦਾ ਪਾਣੀ ਇਹੋ ਜਿਹਾ ਜਿਹੜਾ ਬੰਦਾ ਮੀਂਹ ਦਾ ਪਾਣੀ ਪੀਊਗਾ ਪਾਗਲ ਹੋ ਜਾਊ। ਇਹ ਗੱਲ ਵਜ਼ੀਰ ਨੇ ਜਾ ਕੇ ਰਾਜੇ ਨੂੰ ਦੱਸੀ। ਸੁਣਿਓ, ਆ ਜਿਹੜਾ ਬਿੱਲ ਲਾਗੂ ਹੋਇਆ ਨਾ, ਇਹਦੇ ਸੰਬੰਧ ਚ ਇਹ ਢੁਕਦੀ ਗੱਲ ਆ, ਸਮਝ ਲਿਓ। ਜਿਵੇਂ ਹੁਣ ਸਟੇਟ ਗਵਰਨਮੈਂਟ ਆ, ਇੱਕਦਮ ਪਹਿਲਾਂ ਬਿਆਨ ਕਿੱਦਾਂ ਦੇ ਸੀ, ਫਿਰ ਇੱਕਦਮ ਚੇਂਜ ਹੋ ਗਏ ਬਿਆਨ। ਉਹ ਕਹਿੰਦੇ ਰਾਜੇ ਨੂੰ ਜਾ ਕੇ ਦੱਸਿਆ ਵਜ਼ੀਰ ਨੇ, ਕਹਿੰਦੇ ਜੀ ਮਹਾਂਪੁਰਖ ਤਾਂ ਇੱਕ ਲੱਭ ਗਿਆ, ਬਾਬਾ ਤੇ ਲੱਭ ਗਿਆ। ਉਹ ਕਹਿੰਦਾ ਮੀਂਹ ਤਾਂ ਪੈ ਜਾਊ, ਪਰ ਜਿਹੜਾ ਇਹ ਮੀਂਹ ਪਊਗਾ, ਜਿਹੜਾ ਪਾਣੀ ਪੀਊਗਾ ਪਾਗਲ ਹੋ ਜਾਊ। ਉਹ ਕਹਿੰਦੇ ਕੋਈ ਗੱਲ ਨਹੀਂ, ਪੀ ਲੈਣ ਦਿਓ, ਜਨਤਾ ਪਾਣੀ ਪੀਊਗੀ, ਆਪਾਂ ਥੋੜਾ ਪੀਣਾ, ਆਪਾਂ ਥੋੜਾ ਮਰਨਾ, ਆਪਾਂ ਥੋੜਾ ਪਾਗਲ ਹੋਵਾਂਗੇ। ਇਦਾਂ ਹੀ ਕਹਿੰਦੀ ਹੈ ਨਾ ਗਵਰਨਮੈਂਟ, ਲੀਡਰ ਇਦਾਂ ਹੀ ਸੋਚਦੇ ਆ। ਕਹਿੰਦੇ ਮੀਂਹ ਪੈ ਗਿਆ, ਲੋਕਾਂ ਨੇ ਪਾਣੀ ਪੀ ਲਿਆ, ਜਿਹੜਾ ਪਾਣੀ ਪੀਂਦਾ ਪਾਗਲ ਹੋ ਜਾਂਦਾ, ਜਿਹੜਾ ਪਾਣੀ ਪੀਂਦਾ ਪਾਗਲ ਹੋ ਜਾਂਦਾ, ਸਰਕਾਰ ਦੇ ਹਿਸਾਬ ਨਾਲ ਪਾਗਲ ਹੋ ਜਾਂਦਾ। ਜਿਵੇਂ ਗਵਰਨਮੈਂਟ ਸੋਚਦੀ ਹੈ ਨਾ, ਉਦਾਂ ਪਾਗਲ ਹੋ ਜਾਂਦਾ ਬੰਦਾ। ਭਾਵ ਕਿ ਬੰਦਾ ਆਪਣੇ ਹਿਸਾਬ ਨਾਲ ਸਿਆਣਾ ਹੁੰਦਾ, ਸਰਕਾਰ ਦੇ ਹਿਸਾਬ ਨਾਲ ਪਾਗਲ, ਕਿਉਂਕਿ ਇਹ ਸੋਚਦੇ ਆ ਕਿ ਲੰਮੇ ਸਮੇਂ ਤੋਂ ਅਸੀਂ ਇਹਨਾਂ ਨੂੰ ਪਾਗਲ ਬਣਾਉਂਦੇ ਆਏ ਆ ਤੇ ਬਣਾਉਂਦੇ ਰਵਾਂਗੇ। ਤੇ ਸਮੇਂ ਦੀਆਂ ਗੌਰਮੈਂਟਾਂ ਨੂੰ ਇਹ ਗੱਲ ਸੋਚ ਲੈਣੀ ਚਾਹੀਦੀ ਆ। ਸਰਦਾਰ ਕਰਤਾਰ ਸਿੰਘ ਸਰਾਭਾ ਜੇਲ੍ਹ ਵਿੱਚ ਬੰਦ ਸੀ ਜਦੋਂ, ਉਹਨੂੰ ਇੱਕ ਅੰਗਰੇਜ਼ ਆ ਕੇ ਕਹਿੰਦਾ ਕਹਿੰਦਾ ਤੁਹਾਨੂੰ ਪਤਾ ਕਿ ਤੁਸੀਂ ਪੰਗਾ ਕਿਹਨਾਂ ਨਾਲ ਲਿਆ? ਮੰਨ ਲਓ ਤੁਹਾਡੀ ਭਾਰਤ ਵਿੱਚ ਇੱਕ ਕਰੋੜ ਗਿਣਤੀ ਹੋਣੀ ਆ ਤੇ ਉਹਦੇ ਵਿੱਚੋਂ ਤੁਸੀਂ ਦੋ ਕੁ ਸੌ ਬੰਦਾ ਹੋ ਜਿਹੜੇ ਬਗਾਵਤ ਕਰਦੇ ਹੋ, ਜਿਹੜੇ ਰੌਲਾ ਪਾ ਰਹੇ ਹੋ। ਪਰ ਤੁਹਾਨੂੰ ਪਤਾ ਹੈ ਕਿ ਅਸੀਂ ਉਹ ਆ ਜਿਨ੍ਹਾਂ ਦੇ ਰਾਜ ਵਿੱਚ ਕਦੇ ਸੂਰਜ ਛਿਪਦਾ ਹੀ ਨਹੀਂ। ਗੋਰੇ ਨੇ ਕਹੀ ਗੱਲ ਸਰਦਾਰ ਕਰਤਾਰ ਸਿੰਘ ਸਰਾਭਾ। ਤੇ ਸਰਦਾਰ ਕਰਤਾਰ ਸਿੰਘ ਸਰਾਭਾ ਕਹਿੰਦਾ ਜੇ ਤੁਹਾਡੇ ਰਾਜ ਵਿੱਚ ਸੂਰਜ ਨਹੀਂ ਨਾ ਛਿਪਦਾ ਤੇ ਯਾਦ ਰੱਖਿਓ, ਜਿੱਦੇ ਸੂਰਜ ਨੂੰ ਬੰਦ ਕੀਤਾ, ਛਿਪਾਇਆ, ਤੇ ਪੰਜਾਬ ਨੇ ਛਿਪਾਉਣਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੇ ਸੂਰਜ ਚੜਾਉਣਾ ਜਾਣਦੇ ਆ ਤੇ ਲਾਹੁਣਾ ਵੀ ਜਾਣਦੇ। ਰਹੋ ਵਿਚਾਰ। ਕਹਿਣ ਤੋਂ ਭਾਵ ਇਤਿਹਾਸ ਜ਼ਰੂਰ ਪੜ੍ਹਿਆ ਕਰੋ। ਕਹਿੰਦੇ ਜਦੋਂ ਉਹ ਵਜ਼ੀਰਾਂ ਨੇ ਕਿਹਾ, ਮਹਾਰਾਜ ਲੋਕ ਤੇ ਪਾਗਲ ਹੋਣੇ ਸ਼ੁਰੂ ਹੋ ਗਏ ਆ, ਇੰਨੇ ਕੁ ਲੋਕ ਪਾਗਲ ਹੋ ਗਏ ਆ ਕਿ ਉਹ ਆਪਣੇ ਮਹਿਲਾਂ ਵੱਲ ਨੂੰ ਆ ਰਹੇ ਆ। ਜਦੋਂ ਇਹ ਗੱਲ ਸੁਣੀ ਕਿ ਸਾਡੇ ਮਹਿਲਾਂ ਵੱਲ ਨੂੰ ਆਉਂਦੇ ਆ, ਆਪਾਂ ਪੜ੍ਹਦੇ ਆ ਨਾ, ਲਿਖਿਆ ਹੈ, ਦਿੱਲੀ ਦੀ ਰਾਣੀਏ ਨੀ ਅਨੰਦਪੁਰ ਵਾਲਿਆਂ ਚੜ੍ਹ ਕੇ ਆਉਣਾ। ਅੱਜ ਉਹ ਦਿੱਲੀ ਜਿਹੜੇ ਕਹਿੰਦੇ ਸੀ ਇਹ ਕਿੱਦਾਂ ਆ ਜਾਣਗੇ ਇੱਥੇ, ਬੈਰੀਅਰ ਬੂਰੀਅਰ ਭੰਨ ਕੇ ਜਾਣਦੇ ਨਹੀਂ ਸੀ ਕਿ ਅਸੀਂ ਤੇ ਉਹ ਆ ਜਿਨ੍ਹਾਂ ਨੇ ਤੋਪਾਂ ਦੇ ਮੂੰਹ ਮੋੜੇ ਹੋਏ ਆ, ਅਸੀਂ ਤੇ ਉਹ ਆ ਜਿਨ੍ਹਾਂ ਨੇ ਪੱਥਰਾਂ ਦੇ ਮੂੰਹ ਮੋੜੇ ਆ। ਤੇ ਸੰਗਤ ਜੀ, ਰਾਜਾ ਕਹਿੰਦਾ ਕੀ ਹੋਇਆ? ਕਹਿੰਦੇ ਜੀ ਜਨਤਾ ਹੋ ਗਈ ਆ ਪਾਗਲ, ਭਾਵ ਕਿ ਸਮਝ ਲੱਗ ਗਈ ਆ। ਤੇ ਸਾਰੀ ਜਨਤਾ ਇਕੱਠੀ ਹੋ ਕੇ ਆਪਣੇ ਮਹਿਲਾਂ ਵੱਲ ਨੂੰ ਆ ਰਹੀ ਆ। ਕਹਿੰਦਾ ਬੜੀ ਬਿਪਤਾ ਛਿੜੀ, ਹੁਣ ਹੱਲ ਕੱਢੋ ਕੋਈ, ਹੁਣ ਹੱਲ ਕੱਢੋ। ਹੁਣ ਵਜ਼ੀਰ ਕਹਿੰਦੇ ਜੀ ਹੱਲ ਇਹਦਾ ਇੱਕੋ ਹੀ ਆ, ਇਹ ਮੋਦੀ ਨੂੰ ਸੁਣ ਲੈਣਾ ਚਾਹੀਦਾ, ਹੱਲ ਇੱਕੋ ਹੀ ਆ। ਸਮੇਂ ਦੀ ਸਟੇਟ ਗਵਰਨਮੈਂਟ, ਸੈਂਟਰ ਗਵਰਨਮੈਂਟ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਲੋਕ ਜਾਗ ਚੁੱਕੇ ਆ, ਹਰ ਵਰਗ ਦਾ ਬੰਦਾ ਜਾਗ ਚੁੱਕਿਆ ਹੈ। ਉਹ ਨਹੀਂ ਜਾਗੇ ਜਿਹੜੇ ਤਲਵੇ ਚੱਟ ਨੇ। ਗੱਜ ਕੇ ਆਖੋ ਸਤਨਾਮ ਸ੍ਰੀ ਜਿਹੜੇ ਗਦਾਰ ਨੇ, ਜਿਹੜੇ ਡੋਗਰਿਆਂ ਦੀ ਕੌਮ ਚੋਂ ਨੇ, ਉਹ ਨਹੀਂ ਉਹ ਨਹੀਂ ਜਾਗੇ, ਉਹਨਾਂ ਨੇ ਕਿੱਥੇ ਜਾਗਣਾ ਜਿਹੜੇ ਰੋਟੀ ਇਦਾਂ ਖਾਂਦੇ ਆ।
ਵਾਹਿਗੁਰੂ।
ਸਮਾਂ ਸੀ ਨਾ, ਕਹਿੰਦੇ ਅੱਜ ਕੈਦਣ ਬਣ ਬੈਠੀ ਰਾਜੇ ਰਣਜੀਤ ਸਿਉਂ ਦੀ ਰਾਣੀ, ਬਹਿ ਬੁੱਕਲ ਵਿੱਚ ਡੰਗ ਗਏ ਡੋਗਰੇ ਭਰਦੇ ਸੀ ਕਦੇ ਪਾਣੀ। ਕੈਦ ਕਰਨ ਵਾਲੇ ਦਲੀਪ ਸਿੰਘ ਨੂੰ ਇੰਗਲੈਂਡ ਪਹੁੰਚਾਉਣ ਵਾਲੇ ਡੋਗਰੇ ਸੀ। ਰਹੋ ਵਿਚਾਰ। ਤੇ ਅੱਜ ਉਹ ਵਜ਼ੀਰਾਂ ਨੂੰ ਪੁੱਛਦਾ ਹੱਲ ਕੀ ਕਰੀਏ?
ਕਹਿੰਦੇ ਹੱਲ ਇਹਦਾ ਕੋਈ ਨਹੀਂ, ਇਹ ਇਹ ਕਰਨਾ ਪੈਣਾ ਤੁਹਾਡੇ ਸਾਹਮਣੇ ਆ। ਜਿਵੇਂ ਕਿਸਾਨਾਂ ਦਾ ਹਰ ਪੂਰੇ ਦੇਸ਼ ਦੇ ਕਿਸਾਨ, ਪੂਰੇ ਦੇਸ਼ ਦੇ ਕਿਸਾਨ, ਮਜ਼ਦੂਰ, ਹਰ ਵਰਗ ਹੈ ਜਿਹੜਾ ਅੱਜ ਦਿੱਲੀ ਪਹੁੰਚ ਚੁੱਕਿਆ ਹੈ। ਤੇ ਅੱਜ ਇਹ ਦੱਸਿਆ ਜਾਂਦਾ ਹੈ ਨਾ, ਅਸੀਂ ਅੱਤਵਾਦੀ ਨਹੀਂ ਆ, ਅਸੀਂ ਮਜ਼ਦੂਰ ਕਿਸਾਨ ਆ, ਅਸੀਂ ਅੱਤਵਾਦੀ ਨਹੀਂ। ਲਿਖਿਆ ਫੱਟੀਆਂ ਪੜ੍ਹੀਆਂ ਤੁਸੀਂ। ਤੇ ਸੰਗਤ ਜੀ, ਉਹ ਰਾਜਾ ਕਹਿੰਦਾ ਹੁਣ ਹੱਲ ਤੇ ਦੱਸੋ ਕੀ ਕਰੀਏ, ਤੇ ਸਾਰੇ ਪਾਗਲ ਹੋ ਗਏ ਆ, ਸਾਰੇ ਇੱਧਰ ਨੂੰ ਤੁਰੇ ਆਉਂਦੇ ਆ। ਤੇ ਉਹ ਵੇਲੇ ਵਜ਼ੀਰ ਕਹਿੰਦਾ ਜੀ ਹੁਣ ਆਪਾਂ ਵੀ ਪਾਣੀ ਪੀ ਲਓ। ਗੱਜ ਕੇ ਆਖੋ ਸਤਨਾਮ ਸਟੇਟ ਗਵਰਨਮੈਂਟ ਦੇ ਲੀਡਰਾਂ ਨੇ ਤਾਂ ਪਾਣੀ ਪੀ ਲਿਆ, ਬਿਆਨ ਬਦਲ ਦਿੱਤੇ ਆ, ਤੇ ਹੁਣ ਸੈਂਟਰ ਨੂੰ ਵੀ ਉਹ ਪਾਣੀ ਪੀਣਾ ਪੈਣਾ।
ਸ੍ਰੀ ਵਾਹਿਗੁਰੂ।
ਤੁਹਾਡਾ ਜੋਸ਼, ਤੁਹਾਡੀ ਚੜ੍ਹਦੀ ਕਲਾ, ਤੁਹਾਡਾ ਪ੍ਰਤਾਪ ਬਹੁਤ ਜ਼ਿਆਦਾ ਹੈ। ਲੋੜ ਹੈ ਅੱਜ ਸਾਰਿਆਂ ਨੂੰ ਇਕੱਠੇ ਹੋਣ ਦੀ। ਜਿੱਥੇ ਆਪਣਾ ਹੱਕ ਲੈਣ ਲਈ ਸੰਘਰਸ਼ ਕਰ ਰਹੇ ਆ, ਨਾਲ ਨਾਲ ਬਾਣੀ ਜ਼ਰੂਰ ਪੜ੍ਹਿਆ ਕਰੋ, ਸਾਧਨਾ ਜ਼ਰੂਰ ਕਰਿਆ ਕਰੋ, ਅੰਦਰੋਂ ਸੋਲਿਡ ਹੋਈਏ, ਅੰਦਰੋਂ ਤਕੜੇ ਹੋਈਏ। ਤੇ ਸੰਗਤ ਜੀ, ਕੋਈ ਵੀ ਮੋਰਚਾ ਨਹੀਂ ਜਿਹੜਾ ਫਤਿਹ ਨਾ ਹੋਵੇ।